ਸਤਿ ਸ਼੍ਰੀ ਅਕਾਲ ਜੀ, ਸ਼ੰਭੂ ਬੈਰੀਅਰ ਦੇ ਉੱਤੇ ਮੌਜੂਦ ਹਾਂ ਤੇ ਮੈਂ ਹਾਂ Rajdeep Singh. ਤਾਂ ਤੁਹਾਨੂੰ ਇੱਕ ਤਸਵੀਰ ਦਿਖਾਉਣ ਲੱਗਿਆ ਸ਼ੰਭੂ ਬੈਰੀਅਰ ਦੇ ਉੱਤੇ ਇਹ ਭਰਾ ਦੂਜੇ ਭਰਾ ਦੇ ਦਸਤਾਰ ਸਜਾ ਰਿਹਾ ਹੈਗਾ। ਆਪਾਂ ਗੱਲਬਾਤ ਵੀ ਬਾਈ ਹੋਰਾਂ ਦੇ ਨਾਲ ਕਰਦੇ ਹਾਂ। ਬਾਈ ਜੀ, ਕਿੱਥੋਂ ਆਏ ਹੋ?
ਅਸੀਂ ਵੀਰ ਅੰਮ੍ਰਿਤਸਰੋਂ ਆਏ, ਜੰਡਿਆਲਾ ਗੁਰੂ ਜ਼ਿਲ੍ਹਾ ਆਪਣਾ।
ਅੱਛਾ ਬਾਈ ਜੀ, ਤੁਸੀਂ?
ਨਾਲ ਹੀ ਵੀਰੇ ਅੰਮ੍ਰਿਤਸਰੋਂ ਹੀ, ਇੱਕੇ ਪਿੰਡੋਂ ਹੀ।
ਆਹ ਟਰਾਲੀ ਇਕੱਠੀ ਆਈ ਆਪਣੀ ਬਾਈ।
ਅੱਛਾ, ਇਕੱਠੇ ਆਏ ਹੋ।
ਹਾਂਜੀ ਹਾਂਜੀ ਹਾਂਜੀ, ਦਸਤਾਰ ਇਹ ਭਰਾ ਆਪਣਾ, ਦਸਤਾਰ ਹਰ ਇੱਕ ਦੇ ਬੰਨ ਦੇਵਾਂਗੇ ਸਰਦਾਰ ਬੰਦੇ ਦੇ।
ਬਾਈ, ਦਸਤਾਰ ਬੰਨ ਰਹੇ ਹੋ ਬਾਈ ਦੇ? ਨਹੀਂ, ਬਾਈ ਨੇ ਆਪ ਆ ਕੇ ਮੰਗ ਕੀਤੀ ਮੇਰੇ ਦਸਤਾਰ ਸਜਾਓ ਕਿ?
ਕਿ ਮੇਰੇ ਪਰਨਾ ਬੰਨ ਕੇ ਦੋ, ਸੋਹਣਾ ਲੱਗਦਾ ਵਾ।
ਅੱਛਾ ਬਾਈ, ਤੁਸੀਂ ਕੀ ਆ ਕੇ?
ਹਾਂਜੀ ਵੀਰ ਜੀ।
ਇਹ ਬਾਈ ਇੱਥੇ ਆ ਕੇ ਮਨ ਕੀਤਾ ਕਿ ਪਹਿਲਾਂ ਵੀ ਜੀ ਸੀਗਾ ਵੀ ਯਾਰ?
ਨਹੀਂ ਵੀਰ ਜੀ, ਇਹ ਜਦੋਂ ਵੀ ਕਿਤੇ ਜਾਈਏ ਆਪਾਂ ਗੁਰੂ ਘਰ ਜਾਂ ਹੋਰ ਕਿਤੇ ਕਿਤੇ ਵੀ, ਉਦੋਂ
ਆਪਾਂ ਸ਼ੁਰੂ ਤੋਂ
ਹੂੰ
ਹੀ ਆਪਾਂ ਮਤਲਬ ਦਸਤਾਰ ਬੰਨ੍ਹ ਕੇ ਜਾਣਾ, ਕਿਤੇ ਵੀ ਇਹੋ ਜਿਹੇ ਥਾਂ ਤੇ ਜਾਣਾ ਹੋਵੇ।
ਹੂੰ
ਉਦਾਂ ਪਿੰਡ 'ਚ ਚਲੋ ਤੁਰੇ ਫਿਰੀਦਾ ਓਦਾਂ।
ਹੂੰ ਬਾਈ, ਫਿਰ ਕੱਲ ਨੂੰ ਦਿੱਲੀ ਜਾਣਾ, ਫਿਰ ਤਿਆਰੀ ਹੈ ਪੂਰੀ?
ਹਾਂਜੀ
ਮੈਂ ਨਾ ਵੀਰ ਜੀ
ਵੀਰ ਜੀ, ਤਿਆਰੀ ਇਹੋ ਜਿਹੀ ਆ ਵੀ ਧੱਕ ਧੱਕ ਹੀ ਸੁੱਟਦਾ ਸਾਰਾ ਕੁਝ, ਧੱਕ ਧੱਕ ਹੀ।
ਹੂੰ
ਤਿਆਰੀ ਫੁੱਲ, ਮਹਾਰਾਜ ਦੀ
ਕਿੱਲਾ ਕੁੱਲਾ
ਭਾਜੀ ਹੁਕਮ ਮਿਲੇ, ਹੁਕਮ ਬਸ।
ਕਿਰਪਾ
ਜਾਂਦੀਆਂ ਵੇਖੋ ਤਾਂ ਹੁਕਮ ਹੋਵੇ ਸਹੀ ਸਾਨੂੰ।
ਬਾਕੀ ਹੁਕਮ ਹੋ ਗਿਆ ਨਾ ਉਧਰੋਂ ਦੂਜੇ ਆਪਣੇ ਜਥੇਬੰਦੀਆਂ ਦਾ, ਬਸ ਉਹ ਫੇਰ ਉਸੇ ਵੇਲੇ ਚੱਲ ਜਾਣਾ ਸੀ।
ਸਾਨੂੰ ਮਿੰਟ 15 ਚਾਹੀਦੇ, ਕੱਖ ਨਹੀਂ ਲੱਭਣਾ ਉੱਥੇ।
ਹੂੰ
ਜੇ ਲਵ ਜੂ ਕੱਖ ਦੇ ਤਾਂ ਗੱਲ ਕਰਿਓ। ਮਿੰਟ 15 ਚਾਹੀਦੇ ਸਾਨੂੰ, ਸਾਡੇ ਆਗੂ ਕਹਿਣ ਵੀ ਤੁਰਨਾ ਜਾਓ।
ਹੂੰ
ਇਹ ਬਸ ਤੁਰਨਾ ਵਾ।
ਮੋਦੀ ਪਤਾ ਨਹੀਂ ਕਿਉਂ ਨਹੀਂ ਮਰਦਾ।
ਮੋਦੀ ਨਾ ਮਰੇ ਕੋਈ ਨਹੀਂ, ਸਾਡੇ ਇੱਥੇ ਹੀ ਆਉਣਾ ਉਹਨੇ,
ਹੂੰ
ਚੱਕਰ ਨਹੀਂ ਕੋਈ, ਇਸੇ ਕਰਕੇ ਆਏ ਆਂ ਜੀ।
ਕੋਈ ਨਹੀਂ, ਸਾਡੇ ਆਗੂ ਹੁਕਮ ਦੇਣਗੇ ਤੇ ਜ਼ਰੂਰ ਤੁਰਾਂਗੇ ਨਾਲ।
ਅਸੀਂ ਘਰਦਿਆਂ ਤੋਂ ਵੀ ਚੋਰੀ ਆਏ, ਇਸੇ ਕੰਮ ਨੂੰ ਆਏ ਆ।
ਸਹੀ ਗੱਲ ਆ ਬਾਈ,
ਸਾਡੇ ਘਰਦਿਆਂ ਨੂੰ
ਅੱਛਾ।
ਸਾਡਾ ਅਸੀਂ ਵੀਡੀਓ ਵੇਖ ਕੇ ਦਿਲ ਕੀਤਾ ਸਾਡਾ, ਅਸੀਂ ਤੁਰ ਪਏ
ਚੋਰੀ ਪਤਾ ਲੱਗਾ, ਚੋਰੀ ਕਰਦਾ
ਹੂੰ
ਮੁੰਡੇ
ਸਾਡੇ ਪਿੰਡੋਂ ਭਾਜੀ ਕੋਈ ਨਹੀਂ ਆਇਆ, ਪਹਿਲੀ ਟਰਾਲੀ ਸਾਡੀ ਆਈ ਆ।
ਸਾਡੇ ਪਿੰਡੋਂ ਬਸ।
ਹੂੰ ਕਿਉਂ, ਕੀ ਗੱਲ ਹੋ ਗਈ, ਕਿਉਂ ਨਹੀਂ ਆਏ ਪਿੰਡੋਂ?
ਵੀਰੇ ਕੋਈ ਨਹੀਂ ਤੁਰਦਾ, ਕੋਈ ਲੋਕਾਂ ਦੇ ਜ਼ਮੀਰ ਮਰ ਗਏ ਆ।
ਜ਼ਮੀਰ ਮਰ ਗਈ ਲੋਕਾਂ ਦੀ,
ਸਾਡੇ ਪਿੰਡ ਦੀ ਜ਼ਮੀਨ ਨਹੀਂ ਹੈਗੀ, ਕਈਆਂ ਦੀ ਜ਼ਮੀਰ ਹੈਗਾ,
ਸਾਡੀ ਬਾਈ ਇੱਕ ਜ਼ਮੀਨ ਨਹੀਂ ਹੈਗੀ ਤੇ ਮਤਲਬ
ਮਕਈਆਂ
ਸਾਡਾ ਜ਼ਮੀਰ ਹੈਗਾ।
ਕਿੱਲਾ ਤੱਕ ਜੀ ਕੁਝ ਨਹੀਂ ਹੈਗਾ।
ਦੇ ਸਾਡੇ ਭਾਈ, ਸਾਡੇ ਕੋਲ ਕੰਮ ਹੈਗਾ ਦੱਸ ਕੋਈ।
ਸਾਡਾ ਜ਼ਮੀਨ ਨਹੀਂ ਹੈਗੀ, ਜ਼ਮੀਰ ਜਾਗਦਾ ਸਾਡਾ।
ਹੂੰ
ਠੀਕ ਆ, ਜ਼ਮੀਰ ਜਾਗਦਾ ਤਾਂ ਕਰਕੇ ਇੱਥੇ ਆਏ ਆ।
ਹੂੰ
ਸਾਰੇ ਭਰਾਵਾਂ ਨਾਲ ਮੋਢਾ ਲਾ ਕੇ ਖੜੇ ਆ, ਜਿੱਦਾਂ ਬਣੂਗੀ ਗੱਲ ਸਾਰੇ ਤੁਰਾਂਗੇ।
ਮੋਢਾ ਲਾ ਕੇ ਖੜੇ ਤੇ ਸਾਰਿਆਂ ਤੋਂ ਗਾੜੀ ਜਾਵਾਂਗੇ, ਸਾਰਿਆਂ ਤੋਂ ਗਾੜੀ ਜਾਵਾਂਗੇ।
ਹੂੰ
ਸਾਡੇ ਬਜ਼ੁਰਗ ਖਲੋਤੇ ਪਿੱਛੇ ਹੋ।
ਪਿਛਲੀ ਵਾਰੀ ਭਾਈ ਬਹੁਤ ਜ਼ਿਆਦਾ, ਪਿਛਲੀ ਵਾਰੀ ਵੀ ਅਸੀਂ ਚਾਰ ਪੰਜ ਵਾਰੀ, ਪਿਛਲੀ ਵਾਰੀ ਵੀ ਸਾਡੇ ਮੁੰਡੇ ਆ
ਆ ਤੀਜੀ ਵਾਰੀ ਆ ਗਏ ਆ ਵੀਰ, ਪੰਜਵੀਂ ਕਿ ਛੇਵੀਂ ਵਾਰੀ ਆ ਗਿਆ।
ਅੱਛਾ।
ਬਹੁਤ ਵਾਰੀ ਆਏ ਆ ਇੱਥੇ।
ਹੂੰ
ਇਹ ਮਾਝਾ ਆਇਆ ਵਾ, ਮਾਝਾ ਏਰੀਆ ਵਾ ਇਹ। ਇਹ ਡਰਦਾ ਨਹੀਂ ਕਿਸੇ ਤੋਂ।
ਬਾਕੀ ਆਹ ਸਾਡੇ ਬਾਪੂ ਨੇ ਦਿੱਤੇ ਆਵੇ, ਆ ਵੀ ਸਾਡੇ ਬਾਪੂ ਨੇ ਦਿੱਤੀ ਆ ਗੁਰੂ ਗੋਬਿੰਦ ਸਿੰਘ ਜੀ ਨੇ।
ਇਹ ਸਾਡੇ ਪਿਓ ਦੀ ਦਸਤਾਰ ਆ।
ਇਹ ਵੀ ਦਸਤਾਰ ਤੇ ਜਦੋਂ ਆਹ ਜਿਹੜੀਆਂ ਚੀਜ਼ਾਂ ਕੋਲ ਹੋਣ ਤੇ ਫੇਰ ਦਿਲ 'ਚ ਜਜ਼ਬਾ ਹੋਵੇ ਤੇ ਗਾੜੀ ਕੋਈ ਨਹੀਂ ਟਿਕਦਾ।
ਬੜੇ ਸੋਹਣਿਆ ਹਾਲ।
ਸਤਿ ਸ੍ਰੀ ਅਕਾਲ। ਬਾਈ ਵੀ ਆਏ ਹੋਏ ਨੇ, ਬਾਈ ਵੀ ਮੈਨੂੰ ਲੱਗਦਾ ਦਸਤਾਰ ਸਜਾਉਣ ਲੱਗੇ ਆ ਨਾ। ਵੀਰ, ਕਿੱਥੋਂ ਆਏ ਹੋ?
ਹਾਂਜੀ ਹਾਂਜੀ, ਅਸੀਂ ਵੀਰ ਤਾਰਾਗੜ੍ਹ ਤਲਾਵਾਂ, ਜੰਡਿਆਲਾ ਗੁਰੂ ਦੇ ਲਾਗੇ।
ਅੱਛਾ, ਘਰੇ ਦੱਸ ਕੇ ਆਏ ਹੋ ਕਿ ਘਰੋਂ ਚੋਰੀ ਹੋ ਆ ਗਏ?
ਹਾਂਜੀ। ਨਹੀਂ, ਘਰੇ ਦੱਸ ਕੇ ਆਏ ਆ ਜੀ, ਘਰ ਦੇ ਕਹਿੰਦੇ ਜਾਓ।
ਅੱਛਾ। ਘਰਦੇ ਕਹਿੰਦੇ ਜਾਓ, ਕੋਈ ਡਰ ਨਹੀਂ।
ਕੋਈ ਡਰ ਨਹੀਂ ਵੀਰਾ, ਅਸੀਂ ਮੌਤ ਸਿਰਾਂ ਤੇ ਲੈ ਕੇ ਆਏ ਆ, ਜਾਂ ਮਰ ਜਾਂਗੇ ਤੇ ਜਾਂ ਮਾਰ ਦਾਂਗੇ।
ਹਾਂਜੀ ਹਾਂਜੀ, ਕਹਿੰਦੇ ਜਾਓ, ਹੋ ਕੇ ਆਓ, ਕਹਿੰਦੇ ਇੱਕ ਵਾਰ ਹੋ ਕੇ ਤੇ ਆਓ, ਕੀ ਮਾਹੌਲ ਆ।
ਉਹ ਬਾਜ ਦਿਓ ਵੀਰੇ,
ਹੂੰ
ਮੋਦੀ ਨੂੰ ਇਹ ਆ ਕਿ ਖਣੀ ਇਹਨਾਂ ਨੂੰ ਤੰਗੀ ਬੜੀ ਹੈ, ਪਰ ਸਾਨੂੰ ਕੋਈ ਤੰਗੀ ਨਹੀਂ ਆ। ਲੰਗਰ ਪਾਣੀ ਚੱਲਣ ਡਿਆ ਵਾ, ਸਭ ਕੁਝ
ਹੂੰ
ਅਸੀਂ ਪਿੰਡੋਂ ਦੋ ਜਣੇ ਹੀ ਆਏ ਆ
ਨਜ਼ਾਰੇ ਲੈਣ ਡੇ, ਨਹਾਉਣ ਧੋਣ ਦਾ ਸਾਰਾ ਕੁਝ ਜੁਗਾੜ ਚਾਰਜ ਹੋਣ ਡਿਆ, ਆਪਾਂ ਨੂੰ ਕੋਈ ਤੰਗੀ ਨਹੀਂ। ਆਪਾਂ ਨੂੰ ਭਾਵੇਂ ਸਾਨੂੰ 2 ਸਾਲ ਰਹਿਣਾ ਪਵੇ, ਭਾਵੇਂ 3 ਸਾਲ ਰਹਿਣਾ ਪਵੇ,
ਸਾਨੂੰ ਸਗੋਂ ਜਾਰੇ ਨਜ਼ਾਰੇ ਇੱਥੇ।
ਇੱਥੇ, ਵਧੀਆ ਸਗੋਂ।
ਜਿੰਨੇ ਚਿਰ ਸਾਨੂੰ ਕੋਈ ਲਿਖਤੀ ਨਹੀਂ ਮਿਲਦਾ ਪੱਕਾ, ਉਹਨੇ ਚਿਰ ਨਹੀਂ
ਇੰਨੇ ਤੇ ਘਰ ਨਹੀਂ ਸਾਨੂੰ ਨਜ਼ਾਰੇ ਜਿੰਨੇ ਇੱਥੇ ਆ।
ਅੱਛਾ।
ਜਾਂਦੇ ਯਾਰ। ਕੀ
ਅਸੀਂ ਰੋਜ਼ ਦਿਹਾੜੀ ਤੇ 3 ਗੇੜੇ ਲਾਈਦੇ ਬਾਰਡਰ ਤੇ, ਅਸੀਂ ਇਹ ਸੋਚਦੇ ਕਿਹੜੇ ਵੇਲੇ ਲੱਗੇ ਜੰਗ, ਇੱਕ
ਹਾਂ, ਇਹ ਜੰਗ
ਸ਼ਹੀਦੀਆਂ ਪਾਈ
ਅੱਧਾ ਮਰੇ ਆਡੇ 'ਚ।
ਸਾਡੇ ਪਿੰਡ ਨੂੰ ਮਾਣ ਹੋਵੇ ਵੀ ਕੁਛ ਕਰਕੇ ਗਏ ਆ।
ਸਾਡਾ ਕੋਈ ਨਹੀਂ, ਸਾਡਾ ਘਰੋਂ ਅਸੀਂ ਇਦਾਂ ਹੀ ਆ, ਮਾਂ ਪਿਓ ਨੇ ਘਲਾਇਆ ਪੁੱਛ ਕੇ ਕੋਈ ਗੱਲ ਨਹੀਂ, ਆਂਦੇ ਹੋ ਸ਼ਹੀਦ ਇੱਥੇ ਇੰਨੇ ਮਾਵਾਂ ਦੇ ਪੁੱਤ ਸ਼ਹੀਦ ਹੋ ਗਏ ਆ।
ਆਪਣੇ ਸਿਰ ਤੇ ਭਾਜੀ ਆਏ ਆ, ਆਪਣੇ ਸਿਰ ਤੋਂ ਤੇਲ ਪਾਇਆ ਵਾ।
ਨਾ ਕਿਸੇ ਬੰਦੇ ਪੰਚਾਇਤ ਨੂੰ ਕੋ, ਨਾ ਕਿਸੇ ਕਮੇਟੀ ਕੋ, ਕੁਛ ਨਹੀਂ।
ਬਸ ਇੱਕ ਆਪਣਾ ਬੰਦਾ ਭਰਾ ਸੀ, ਉਹਨੇ ਆਪਣੀ ਮਦਦ ਕੀਤੀ ਥੋੜੀ ਕੁ, ਬਾਕੀ ਸਾਰੇ ਅਸੀਂ ਆਪੋ ਆਪਣੀ
ਉਹਨੇ ਟੈਂਕੀ ਭਰਾਈ, ਬਾਕੀ ਕਿਸੇ ਨੇ ਨਹੀਂ।
ਬਾਕੀ ਦੋ ਚਾਰ ਵੀਰ ਸਾਡੇ ਬਾਹਰ ਆ, ਉਹਨਾਂ ਨੇ ਸਾਨੂੰ ਕਿਹਾ ਵੀ ਜਾਓ, ਅਸੀਂ
ਜਿੰਨਾ ਵੀ ਲੱਗਾ ਆਪ ਆਏ ਬਸ।
ਹੂੰ
ਤੁਹਾਡੇ ਨਾਲ ਆ, ਕੋਈ ਚੱਕਰ ਹੀ ਨਹੀਂ ਆ।
ਕੱਲ ਨੂੰ 7 ਵਜੇ ਫੈਸਲਾ ਹੋਣਾ, 7 ਵਜੇ ਕੱਲ ਨੂੰ ਟਰੈਕਟਰ ਟਪਾਵਾਂਗੇ ਅਸੀਂ, ਪੂਰਾ ਨਾਲ ਤੁਰਾਂਗੇ ਟਰੈਕਟਰ ਦਾ ਪਿੱਛੇ ਭਾਵੇਂ ਲੱਗਾ, ਪਰ ਅਸੀਂ ਗਾਂਹ
ਸੈਂਟਰ 'ਚ ਲੱਗਾ ਵਾ, ਕੱਲ ਨੂੰ ਤੁਹਾਡਾ ਫਰਜ਼ ਹੈ,
ਅਸੀਂ ਤਾਂ ਹੁਣੇ ਵੀ
ਜਾਵਾਂਗੇ ਪਹਿਲਾਂ।
ਸਾਡਾ ਟਰੈਕਟਰ ਸਾਰਿਆਂ ਤੋਂ ਗਾੜੀ ਲੱਗੂ ਤੁਹਾਨੂੰ।
ਭਾਜੀ ਹੋ ਕੇ ਆਏ ਆ ਉੱਥੋਂ ਤੇ ਪਰ ਅਜੇ ਤਾਂ ਚੱਲਣ ਦੀ ਸਪੀਚ ਚੱਲਣ ਦੀ,
ਹੂੰ
ਠੰਡ ਆ ਥੋੜੀ ਵੀ, ਕਹਿੰਦੇ ਨਾ ਕਰੋ ਉਧਰ ਬਾਕੀ।
ਸਾਰੇ ਜਣੇ ਡੇ
ਸਟੇਜ ਲੱਗੀ ਉੱਥੇ।
ਹੂੰ ਨਹੀਂ, ਆਪਾਂ ਜੇ ਉਹ ਕਰਨਾ ਵੀ ਨਹੀਂ, ਜਿੰਨਾ ਟਾਈਮ ਆਗੂ ਨਹੀਂ ਕਹਿੰਦੇ ਉਹਨਾਂ ਟਾਈਮ ਆਪਾਂ ਵਧਣਾ ਹੈ।
ਉੱਥੇ ਡੇ ਸਾਰੇ ਜਣੇ। ਹਾਂਜੀ, ਆਗੂ ਜਿਹੜਾ ਜਦੋਂ
ਹਾਂਜੀ, ਨਾ ਨਾ।
ਜਦੋਂ ਸਾਡੇ ਆਗੂਆਂ ਦਾ ਹੁਕਮ ਹੋ ਗਿਆ
ਜਦੋਂ ਉਹਨਾਂ ਦਾ ਹੁਕਮ ਹੋਇਆ ਫੇਰ ਬਸ ਅਜੇ ਨਹੀਂ।
ਫੇਰ।
ਫੇਰ।
ਬਿਲਕੁਲ।
ਹਾਂਜੀ।